ਜੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਆ, ਕਾਇਮ ਆ ਜੀ? ਅੱਜ ਪਹੁੰਚਿਆ ਤਰਿੰਦਰ ਡਾਕਟਰ ਦੇ ਘਰੇ, ਪਿੰਡ ਸੰਧੂ ਕਲਾ, ਬਠਿੰਡੇ ਜ਼ਿਲ੍ਹੇ ਦਾ ਇਹ ਲੱਟ ਪਿੰਡ ਆ ਜੀ, ਭਦੌੜ ਵਾਲੇ ਪਾਸੇ ਨੂੰ। ਸਾਡੇ ਪਿੰਡਾਂ ਦੇ ਵੀ ਬਿਲਕੁਲ ਨੇੜੇ ਪਹੁੰਚ ਜਾਂਦਾ ਤੇ ਤਹਿਸੀਲ ਉਹੀ ਰਾਮਪੁਰਾ ਫੂਲ ਹੀ ਪੈ ਜਾਂਦੀ ਆਪਾਂ ਨੂੰ, ਹਨਾ। ਤਾਂ ਬਹੁਤ ਜ਼ਿਆਦਾ ਚੰਗੀ ਅੱਜ ਝੋਟੀ ਲਿਆਂਦੀ ਆ। ਪਹਿਲੇ ਸੂਏ ਦਾ ਜਿਹੜਾ ਰਿਕਾਰਡ ਆ ਇਹਦਾ, ਕਿਉਂਕਿ ਮੈਂ ਵੀ ਤੇਜਿੰਦਰ ਦੇ ਨਾਲ ਹੀ ਸੀਗਾ ਦੇ ਵਾਂਗੂ ਤੇ ਪਹਿਲੇ, ਹਾਂ, ਬਹੁਤ ਵੱਡੀ ਗਲਾਰੀ ਦੇ ਵਿੱਚ ਹੀ ਲੈ ਲਈ, ਇਹ ਤਾਂ ਤੁਹਾਨੂੰ ਦੱਸਿਆ ਸੀਗਾ।
ਤੇਰੇ ਪਿੰਡੋਂ ਹੀ ਲੈਤੀ ਆ, ਪੱਕੇ ਬੰਦੇ ਤੋਂ ਲੈਤੀ ਆ,
ਤੇ ਪਹਿਲੇ ਸੂਏ ਦਾ ਰਿਕਾਰਡ ਬਾਈ ਜੀ ਇਹਦਾ ਹੈਗਾ ਜੀ ਸੋਲਾਂ ਕਿਲੋ ਕੁਛ ਗ੍ਰਾਮ, ਸਤਾਰਾਂ ਤੋਂ ਘੱਟ ਸੀਗਾ।
ਸਤਾਰਾਂ ਤੋਂ ਘੱਟ ਸੀ।
ਐਤੀ ਉਮੀਦ ਕੀਤੀ ਜਾਂਦੀ ਹੈ ਵੀ ਉਹਨਾਂ ਦੇ ਦੱਸਣ ਮੁਤਾਬਕ ਵੀ ਉਹ ਕਹਿੰਦੇ ਸਾਡੇ ਮੁਤਾਬਕ ਵੀ ਐ ਮੰਨ ਲਓ ਵੀ ਅਠਾਰਾਂ ਉੱਨੀ ਲੀਟਰ ਤਾਂ ਕਿਧਰੇ ਨਹੀਂ ਗਿਆ ਜਦੋਂ ਪਹਿਲੀ ਵਾਰ ਵੀ ਇਹਨਾਂ ਟੈਟ ਚੱਡਾ ਰੱਖਦੀ ਆ ਤਾਂ।
ਚੂਈ ਵੀ ਆਪਾਂ ਚੁੱਕ ਪਾਸ ਕਰਕੇ ਫਿਰ ਇਹੋ ਲਿਆਇਆ।
ਠੀਕ ਹੈ ਜੀ। ਤੇ ਦੋ ਡੰਗ ਹੋ ਗਏ ਜੀ, ਹੁਣ ਤਿੰਨ ਡੰਗ ਸੂਈ ਨੂੰ। ਠੀਕ ਹੈ ਜੀ। ਅੱਜ ਦੇਖੋ ਤਿੰਨ ਡੰਗਾਂ ਦੇ ਵਿੱਚ ਬੱਚਾ ਦੁੱਧ ਵੀ ਪੀ ਜਾਂਦਾ ਰਹਿੰਦਾ ਤੇ ਬਾਕੀ ਦੁੱਧ ਤਾਂ ਆਪਾਂ ਨੂੰ ਉਹਨੂੰ ਛੱਡਣਾ ਪੈਂਦਾ। ਪਾਸ ਕੀਤੀ ਵੀ ਹੈ, ਹੁਣ ਜਾ ਕੇ ਵਧੀਆ ਮਤਲਬ ਚੰਗਾ ਇਹ ਦੁੱਧ ਜਿਹੜੀ ਦਿੰਦੀ ਹੈ, ਉਹਨਾਂ ਕੁ ਦੁੱਧ ਪਸ਼ੂ ਦਾ ਬਣ ਹੀ ਜਾਂਦਾ ਹੈ। ਠੀਕ ਹੈ ਜੀ। ਤੇ ਆਰਡਰ ਦੀ ਜਿਹੜੀ ਬਣਤਰ ਹੈ ਤੁਸੀਂ ਦੇਖ ਸਕਦੇ ਆ, ਜਿੱਦਣ ਨੂੰ ਦੁੱਧ ਤਿਆਰ ਹੋ ਗਿਆ ਤਾਂ ਉਹਦੇ ਤਾਂ ਇਹ ਐਂਡ ਕਰ ਦੂ। ਤੇ ਪਾਲੇ ਬਾਈ ਦਵਾਵੇਂਗਾ ਕਿਹੜਾ?
ਗਾਂ ਮਾਰ ਗਈ ਆਪਣੀ ਆ ਬਸ।
ਤਰ- ਤਰਿੰਦਰ ਬਾਈ ਥਣ ਵੀ ਬੜਾ ਸੋਹਣਾ ਲੱਗਿਆ ਹੈ, ਭਾਵਾਂ ਦੀ ਮਸ਼ੀਨ ਲਾ ਦੇ ਜਾ ਕੇ।
ਬੜਾ ਚੰਗਾ ਥਾਣਾ, ਬੜੀ ਚੰਗੀ ਚਵਾਈ, ਬੜੀ ਚੰਗੀ ਦਵਾਈ।
ਹੂੰ ਬਾਕੀ ਲਓ ਜੀ ਮਿੱਤਰੋ, ਬਾਕੀ ਦੂਜਾ ਸੂਆ ਵਿੱਚ ਤਾਂ ਲੋਕ ਇਹੋ ਜਿਹੇ ਥਣਾਂ ਵਾਲਿਆਂ ਨੂੰ ਐਂ ਕਹੀ ਜਾਂਦਾ ਵੀ ਬਾਈ ਵੱਡੀ ਹੋ ਕੇ ਸੂਈ ਆ, ਪਹਿਲਾ ਸੂਆ ਹਨਾ।
ਨਹੀਂ, ਸੂਆ ਦੂਜਾ ਹੀ ਆ ਕਲੀਅਰ।
ਨਹੀਂ ਨਹੀਂ ਐਂ ਨਹੀਂ ਵੀ ਜਿਵੇਂ ਆਪਾਂ ਹੋਰ ਵੀ ਕਹਿ ਦਿੰਦੇ ਆ ਵੀ ਥਣ ਤੁਹਾਨੂੰ ਛੋਟਾ ਦੇਖ ਕੇ ਅਗਲਾ ਕਹਿੰਦਾ ਬਾਈ ਜੀ ਇਹ ਤਾਂ ਐਂ ਆ ਉਹ ਆ। ਚੱਲ ਚੱਲ ਪਾਲੇ ਪਰੇ ਪਰੇ ਨੂੰ ਲੈ ਕੇ ਜਾ ਵਿਚਾਲੇ ਪਾਈਪਾਂ ਕੰਨੇ। ਲਓ ਵੀ ਮਿੱਤਰੋ, ਬਾ ਮੋੜ ਲਿਆ ਬਸ ਇੱਥੋਂ ਹੀ, ਕੋਈ ਨਾ।
ਇਹਦੀ ਡੱਕ ਤੇ ਆਈ ਤਾਂ ਬਹੁਤ ਬਣੂਗੀ ਮੱਝ ਹਜੇ।
ਚੱਲ ਪ੍ਰਮਾਤਮਾ ਵੀਰੇ ਨਜ਼ਰ ਤੋਂ ਬਚਾਵੇ, ਬਹੁਤ ਸੋਹਣੀ ਸੋਹਣੀ ਝੋਟੀ ਹੈ।
ਨਾ ਨਾ, ਬਸ ਪੁੱਤ ਬਸ।
ਤਾਂ ਬਾਕੀ ਬਈ ਇਹ ਆਰਡਰ ਦੇਖੋ, ਮੂਹਰੋਂ ਵੀ ਬਣਤਰ ਆ ਜਿਹੜੀ ਆਰਡਰ ਦੀ ਜਾ ਕੇ ਧੁੰਨੀ ਦੇ ਨਾਲ ਲੱਗ ਜਾਂਦਾ ਬਾਈ। ਤਾਂ ਇਹੋ ਜਿਹੀ ਜਿਹੜੀਆਂ ਆਰਡਰ ਦੀਆਂ ਕੁਆਲਿਟੀ ਦੀਆਂ ਮੱਝਾਂ ਜਿਹਨੇ ਗਾਹਾਂ ਨੂੰ ਬਰੀਡਿੰਗ ਕਰਨੀ ਹੁੰਦੀ ਹੈ, ਜਿਹੋ ਜਿਹਾ ਭਾਂਡਾ ਲੱਗਿਆ ਤੁਹਾਨੂੰ ਪਤਾ, ਜਿਹੋ ਜਿਹੀ ਕੋਕੋ ਉਹੋ ਜਿਹੇ ਕੋਕੋ ਦੇ ਬੱਚੇ। ਇਹ ਗੱਲ ਸਿੰਪਲ ਜੀ ਹੈ, ਜਿੱਦਾਂ ਦਾ ਮਾਂ ਪਿਓ ਹੋਊਗਾ ਤਰਿੰਦਰ ਬਾਈ ਉਦਾਂ ਦਾ ਜਿਹੜਾ ਬੱਚਾ।
ਠੰਡੀ ਬਹੁਤ ਆ ਪਿਛਲੀ ਵਾਰ ਤੂੰ ਕੋਲੀ ਸੀ ਬਾਈ, ਉਹ ਕਹਿੰਦੇ ਸੀ ਦੋ ਮਹੀਨੇ ਪਹਿਲਾਂ ਛੱਡੀ ਆ ਇਹ ਆਪ ਹੀ ਆਪ ਵੀ ਪਹਿਲਾਂ ਮੈਂ ਤੂੰ ਕੋਲੀ ਸੀ ਉਦੋਂ ਆਪਣੇ, ਮੈਂ ਦੋ ਮਹੀਨੇ ਪਹਿਲਾਂ ਛੱਡੀ ਆ ਗਈ।
ਅੱਛਾ, ਹਾਂ ਹਾਂ ਨਹੀਂ ਬਾਕੀ ਤੂੰ ਪਹਿਲਾਂ ਫਾਰਮ ਤੇ ਵੀ ਜਾਂਦੇ ਰਹੇ ਉਧਰ।
ਹਾਂ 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 ਠੰਡੀ ਠੁੰਡੀ ਬਹੁਤ ਆ ਮੱਝ।
ਬਿਲਕੁਲ ਬਾਈ ਬਿਲਕੁਲ। ਤੇ ਬਾਕੀ ਬਾਈ ਤਾਂ ਥਣ ਨਾਟਰ ਜੀ ਨੂੰ ਕਹਿੰਦੇ ਗਿੱਠ ਗਿੱਠ ਤੇ ਪਿਆ ਤੇ ਥੋੜਾ ਜਿਹਾ ਜਗਦੀ ਹੈ ਕਿਉਂਕਿ ਮੈਥੋਂ ਤੇ ਪੱਗ ਗੱਲ ਤੋਂ ਘੱਟ ਜਗਦੀ ਹੈ ਕਿਉਂਕਿ ਉਹ ਪੱਗਾਂ ਬੰਨ੍ਹਦੇ ਆ ਬੰਦੇ। ਤੇ ਲਓ ਵੀ ਮਿੱਤਰੋ ਇਧਰੋਂ ਮਾੜਾ ਕੱਟਰੂ ਦਾ ਕਰਕੇ ਖੜੇ ਆ, ਲਓ ਜੀ ਦੇਖੋ, ਤੁਹਾਨੂੰ ਆਖਿਆ ਹੀ ਨਾ ਵੀ ਧੁੰਨੀ ਤੱਕ ਲੱਗਦਾ ਆਰਡਰ ਦੇਖ ਸਕਦੇ ਆ। ਕਟਾਣਾ ਚੁੰਗਣ ਲੱਗ ਨਹੀਂ ਚੁੰਗਦਾ। ਤੇ ਬਾਈ ਇਧਰੋਂ ਤੁਸੀਂ ਉਹ ਦੇਖੋ, ਠੀਕ ਹੈ ਜੀ। ਤੇ ਅੱਜ ਤੀਜਾ ਡੰਗ ਹੀ ਹੋਇਆ ਸੂਈ ਨੂੰ ਤੇ ਮਗਰ ਮੇਲ ਕਾਫ ਆ ਬਾਈ ਜੀ ਤੇ ਚੰਗੇ ਸੀਮਨ ਦਾ ਬਾਈ। ਪਾਲੇ ਇਧਰੋਂ ਹੱਕੀ ਬਾਈ। ਤਰਿੰਦਰ ਬਾਈ ਨੰਬਰ ਬੋਲੀ।
ਅਠਾਨਵੇਂ ਇੱਕ ਚੁਰੰਜਾ ਛਿਆਸੀ ਛੇ ਸੌ ਸਠਾਹਠ
ਅਠਾਨਵੇਂ ਇੱਕ ਸੌ ਚੁਰੰਜਾ ਛਿਆਸੀ ਛੇ ਸੌ ਅਠਾਹਠ।
ਸਠਾਹਠ।
ਇਹਨੂੰ ਜਾਣ ਦੇ ਪਰਲੀ ਕੰਧ ਵਾਲੇ ਪਾਸੇ ਨੂੰ ਜਾਣ ਦੇ, ਹੱਕ ਦੇ ਪਾਲੇ ਹੋਰ। ਲਓ ਵੀ ਮਿੱਤਰੋ ਆਰਡਰ ਖੜੀ ਖੜੀ ਦੇਖੋ ਕਿੰਨਾ ਕਿੰਨਾ ਬਾਹਰ ਕੱਢਦੀ ਹੈ। ਲਓ ਦੇਖੋ ਮੈਥੋਂ ਬਸ ਕੋਈ ਨਾ ਕੋਈ ਨਾ, ਚਲ ਕੋਈ ਗੱਲ ਨਹੀਂ, ਪਹਿਲੇ ਉਹ ਧੱਕਾ ਮਾਰ ਲੈਣਾ ਨਾ, ਮੂੰਹ ਇੱਧਰ ਨੂੰ ਕਰਕੇ ਨਾ ਮੂੰਹ ਦਿਖਾਉਣਾ ਮੈਂ ਸਵਾਰ ਕੇ। ਲਓ ਵੀ ਮਿੱਤਰੋ, ਥਣ ਦਾ ਗੈਪ ਆ ਨਾ ਬਈ ਬਹੁਤ ਆ ਹਨਾ, ਥਣ ਦਾ ਜਿਹਨੂੰ ਕਹਿੰਦੇ ਨੇ ਬਾਈ ਗਿੱਠ ਗਿੱਠ ਤੇ ਥਣ ਆ ਨਾ, ਇੰਨਾ ਦੂਰ ਆ ਬਾਈ, ਬਹੁਤ ਜ਼ਿਆਦਾ ਸੋਹਣੀ ਖੁੱਲਣੀ ਆ।
ਹੂੰ ਠੰਡੀ ਬਹੁਤ ਆ ਬਾਈ ਝੋਟੀ, ਬਾਹਲੀ ਠੰਡੀ ਝੋਟੀ ਆ।
ਜਿਵੇਂ ਜਿਵੇਂ ਝੋਟੇ ਨਾ ਝੋਟੀ ਜਿਵੇਂ ਜਿਵੇਂ ਖੁੱਲੀ ਜਾਊਗੀ, ਠੀਕ ਹੈ ਜੀ, ਉਵੇਂ ਜੇ ਕਰੀਏ ਨੇ ਜਿਵੇਂ ਜਿਵੇਂ ਖੁੱਲੀ ਜਾਣਾ ਝੋਟੀ ਨੇ ਅਗਲੇ ਸੂਇਆਂ ਤੱਕ ਆ ਕੇ ਬਹੁਤ ਜ਼ਿਆਦਾ ਜ਼ਬਰਦਸਤ ਆਰਡਰ ਵੀ ਬਣਾਉਣਾ। ਤੇ ਮੈਂ ਮੂੰਹ ਦੀ ਸ਼ੇਪ ਹੀ ਦਿਖਾਉਣੀ ਸੀ ਤੁਹਾਨੂੰ, ਤੇ ਦੇਖ ਸਕਦੇ ਆ। ਤੇ ਜਦੋਂ ਇਹ ਭਰ ਗਈ ਨਾ, ਆਹ ਸਿੰਗ ਬੜਾ ਸੋਹਣਾ ਲੱਗਣਾ ਸੀ ਬਾਈ ਹਨਾ, ਕਿਉਂਕਿ ਪੁੜਪੜ ਨਹੀਂ ਦਬੀਆਂ ਪਈਆਂ ਸਿੰਗ ਕੋਲੋਂ।
ਥੋੜੀ ਫਿੱਕੀ ਰਹਿ ਗਈ ਬੰਦੇ ਨੇ ਨਾ ਸਮਾਈ ਥੋੜੀ, ਗਾਵਾਂ ਜ਼ਿਆਦਾ ਕਰਕੇ ਸਮਝ ਨਹੀਂ ਉੱਠ ਗਈ ਪੂਰਾ।
ਹਾਂ, ਸਮੇਂ ਨਹੀਂ ਬਾਈ, ਬਹੁਤ ਸੋਹਣਾ ਮੂੰਹ ਹੈ ਹਨਾ। ਤੇ ਬਾਕੀ ਕਟਰੂ ਬੰਨ ਤੋਂ ਦੂਰ ਮਿੱਤਰੋ, ਤੇ ਬਾਕੀ ਬਹੁਤ ਚੰਗੀ ਚੀਜ਼ ਹੈ। ਤਾਂ ਤਰਿੰਦਰ ਬਾਈ, ਇਹ ਕੀ ਉਮੀਦ ਕਰ ਸਕਦੇ ਆ ਕਿ ਦੁੱਧ ਤੋਂ?
ਉਮੀਦ ਵੀਰੇ ਤਕਰੀਬਨ ਅਠਾਰਾਂ ਤੋਂ ਉੱਨੀ ਲੀਟਰ ਦੀ ਉਮੀਦ ਆ ਜੀ ਐਤਕੀ ਦੁੱਧ ਦੀ।
ਠੀਕ ਹੈ,
ਤੜਕੇ ਆਪਾਂ ਚੋਈ ਅਸੀਂ ਸਹੀਗਾ ਸਾਢੇ ਤਿੰਨ ਲੀਟਰ ਚਾਰ ਲੀਟਰ ਬੋਲਾ, ਤੇ ਰਾਤ ਵੀ ਮੈਂ ਗਈ ਤੇ ਚੋਈ ਸੌਦਾ ਤੂੰ ਕਰਾਇਆ ਸਵੇਰੇ ਆਪਣਾ, ਤੇ ਆਪਾਂ ਰਾਤ ਵੀ ਚੋਇਆ ਸੀ ਮੈਂ ਵੈਸੇ ਉਹਨਾਂ ਨਾਲ, ਉਹ ਟੀਕਾ ਭਰਨ ਗਿਆ ਉਦੋਂ ਵੀ ਸੀਗਾ ਸਾਢੇ ਤਿੰਨ ਲੀਟਰ ਚਾਰ ਲੀਟਰ ਬੋਲਾ, ਤੇ ਤੜਕੇ ਤੇਰੇ ਸਾਹਮਣੇ ਚੋਇਆ ਆਪਾਂ ਪੂਰਾ ਲੇਟ ਜਾ ਕੇ ਚੋਇਆ।
ਓਕੇ ਬੋਲਾ। ਹੂੰ, ਠੀਕ ਹੈ, ਤੜਕੇ ਸਾਹਮਣੇ ਜੋ ਹੈ, ਹਾਂ ਉਦੋਂ ਮੈਂ ਪਾਈ ਸੀ ਤੈਨੂੰ ਵਧਾਈਆਂ ਵੀ ਦਿੱਤੀਆਂ ਉਦੋਂ ਰੀਲ ਪਾ ਦੇ।
ਹਾਂ ਹਾਂ ਤੇ ਤਕਰੀਬਨ ਇੰਨਾ ਕੁ। ਹਾਂ, ਉਦੋਂ ਬਾਅਦ
ਹੂੰ, ਤੇ ਦਿਮਾਗ ਦੇ ਵਿੱਚ ਕਿਵੇਂ ਆਇਆ ਵੀ ਇਹ ਮੱਝ ਫਿਰ ਗਲਾਰੀ ਦੇ ਵਿੱਚ ਹੀ ਲੈਤੀ ਹੈ ਇਹ?
ਮੈਂ ਗਰਾਈ ਦੇ ਵਾਸੀ ਲਈ ਸੋਹਣੀ ਜਿਹੀ ਲੱਗੀ ਯਾਰ, ਮੈਂ ਜੇ ਜੇ ਬੇਗੀ ਵੇਚ ਲਾਂਗੇ, ਨਹੀਂ ਫਿਰ ਖੜੀ ਤਾਂ ਹੈਗੀ ਹੈਗੀ।
ਅੱਛਾ, ਵੀ ਆਪੇ ਹੀ ਲੈ ਕੇ ਜਾਣੀ ਆ ਔਰ ਰੱਖ ਲਈ, ਰੱਖ ਲਾਂਗੇ। ਆਓ ਚਲੋ, ਤੇਰਾ ਤਾਂ ਕੰਮ ਹੈਗਾ ਇਹੀ ਹੈ ਨਾ।
ਹਾਂ, ਨਹੀਂ ਫਿਰ ਖੜੀ ਤਾਂ ਹੈਗੀ ਹੈਗੀ।
ਦੇਖੋ ਵੀ ਮਿੱਤਰੋ, ਕਿਉਂਕਿ ਬਾਈ ਤਰਿੰਦਰ ਕੋਲੇ ਅੱਗੇ ਵੀ ਤੁਸੀਂ ਇੱਕ ਦੋ ਵੀਡੀਓ ਦੇਖਣਾ, ਜਿਹੜੀ ਲਿਆਉਂਦਾ ਤਾਂ ਉਹ ਚੰਗੀ ਲਿਆਉਂਦਾ ਤੇ ਨਹੀਂ ਲਿਆਉਂਦਾ ਹੀ ਨਹੀਂ। ਲਓ ਵੀ ਇਹ ਉੱਤੇ ਐਂਡ ਗੱਲਬਾਤ ਹੈ, ਕੁਛ ਨਹੀਂ। ਤੇ ਸਤਿ ਸ਼੍ਰੀ ਅਕਾਲ, ਧੰਨਵਾਦ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਮੱਝ।